ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਜਿਹੜੇ ਕ੍ਰਾਈਮ ਨੂੰ ਲੈ ਕੇ, ਜਿਹੜਾ ਸਟਰੀਟ ਕ੍ਰਾਈਮ ਹੈਗਾ, ਉਸ ਟੀ- ਚੀਜ਼ ਨੂੰ ਲੈ ਕੇ ਸਪੈਸ਼ਲ ਜਿਹੜੀ ਹੈਗੀ ਹੈ ਸਾਡੀਆਂ ਅਹ, ਟੀਮਾਂ ਬਣਾਈਆਂ ਗਈਆਂ ਸੀਗੀਆਂ ਤੇ ਜਿਹੜੇ ਸਪੈਸ਼ਲ ਨਾਕਾਬੰਦੀ ਤੇ ਸਪੈਸ਼ਲ ਚੈਕਿੰਗ ਅਭਿਆਨ ਸਾਡੇ ਵੱਲੋਂ ਚਲਾਇਆ ਜਾ ਰਿਹਾ ਹੈ। ਇਸੇ ਲੜੀ ਦੇ ਤਹਿਤ ਥਾਣਾ ਕਨਾਲ ਕਲੋਨੀ ਦੀ ਟੀਮ, ਜੋ ਕਿ ਡੀਐਸਪੀ ਸਾਹਿਬ ਸਿਟੀ ਵਨ ਉਹਨਾਂ ਦੇ ਅੰਡਰ ਹੈਗੀ ਐਸਐਚਓ ਸਾਹਿਬ, ਉਹਨਾਂ ਨੂੰ ਇੱਕ ਸਫਲਤਾ ਹਾਸਲ ਹੋਈ ਜਦੋਂ ਇੱਕ ਤਿੰਨ ਬੰਦੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ। ਅਹ ਜਿਹੜੇ ਗ੍ਰਿਫਤਾਰ ਕੀਤੇ ਗਏ ਹਰਕਮ ਓਮਕਾਰ, ਹਰਕਮਲ ਤੇ ਮਨੀਸ਼ ਕੁਮਾਰ, ਇਹ ਤਿੰਨ ਬੰਦੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਅਹ, ਇੱਕ ਸੌ ਉਨਾਨਵੇਂ number F I R under section ਤਿੰਨ ਸੌ ਦਸ ਐਂਡ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਇਹ ਤਿੰਨ ਬੰਦੇ ਆਪਣੇ ਦੋ ਸਾਥੀਆਂ ਹੋਰ ਦੇ ਨਾਲ ਜਿਹੜਾ ਅੰਡਰ ਓਵਰਬ੍ਰਿਜ ਹੈਗਾ ਬਾਦਲ ਰੋਡ ਨੂੰ ਜਾਂਦਾ, ਉਹਦੇ ਥੱਲੇ ਬੈਠ ਕੇ ਇਹ ਪਲੈਨਿੰਗ ਕਰ ਰਹੇ ਸੀਗੇ। ਇਹ ਜਿਹੜਾ ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਤਿਆਰੀ ਕਰ ਰਹੇ ਸੀਗੇ। ਪਹਿਲਾਂ ਵੀ ਜਿਹੜਾ ਹੈਗਾ ਇਹਨਾਂ ਵੱਲੋਂ ਕਾਫੀ ਜਿਹੜੀਆਂ ਹੈਗੀਆਂ ਵਾਰਦਾਤਾਂ ਕੀਤੀਆਂ ਗਈਆਂ ਨੇ। ਇਹ ਜਿਹੜੇ ਹੈਗੇ ਰਾਹਗੀਰ ਹੈ ਉਹਨਾਂ ਨੂੰ ਲੁੱਟ ਲੈਂਦੇ ਆ ਜਾਂ ਘਰ ਦੇ ਵਿੱਚ ਜਾ ਕੇ ਇਹਨਾਂ ਨੇ ਕਾਫੀ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ। ਇਹ ਇਸ ਸੰਬੰਧ ਦੇ ਵਿੱਚ ਜਿਹੜੇ ਹੈਗੇ ਨੇ, ਪਹਿਲਾਂ ਜਿਹੜਾ ਓਮਕਾਰ ਹੈਗਾ ਇਹਦੇ ਉੱਪਰ ਅਹ, ਪੰਜ ਮੁਕੱਦਮੇ ਦਰਜ ਨੇ, ਜਿਹੜਾ ਮਨੀਸ਼ ਕੁਮਾਰ ਹੈਗਾ ਇਹਦੇ ਉੱਪਰ ਸੱਤ ਮੁਕੱਦਮੇ ਦਰਜ ਨੇ, ਜਿਹੜਾ ਹਰਕਮਲ ਹੈਗਾ ਇਹਦੇ ਉੱਪਰ ਉੱਨੀ ਮੁਕੱਦਮੇ ਦਰਜ ਹੈਗੇ ਆ। ਇਸੇ ਲੜੀ ਤਹਿਤ ਜਦੋਂ ਐਸਐਚਓ ਸਾਹਿਬ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਤਾਂ ਇਹਨਾਂ ਨੇ ਮੌਕੇ ਪਰ ਰੇਡ ਕੀਤੀ ਤੇ ਜਿਹੜੇ ਤਿੰਨ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਇੱਕ ਅਹ, ਬਾਰਾਂ ਬੋਰ ਦੇਸੀ ਕੱਟਾ, ਦੋ ਜਿਹੜੇ ਜਿੰਦਾ ਕਾਰਤੂਸ, ਨਾਲ ਇੱਕ ਜਿਹੜੀ ਸਾਈਕਲ ਦੀ ਗਰਾਰੀ ਹੈਗੀ ਹੈ ਉਹਦੇ ਉੱਪਰ ਰੋਡ ਲਗਾਈ ਹੋਈ ਸੀਗੀ ਉਹ, ਇੱਕ ਕਿਰਪਾਨ, ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਹੈਗੀ ਹੈ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਬਰਾਮਦ ਕੀਤੀ ਗਈ ਹੈ। ਇਹਨਾਂ ਦੇ ਖਿਲਾਫ ਅ, ਸਾਡੇ ਵੱਲੋਂ ਬਠਿੰਡਾ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਮੁਕੱਦਮਾ ਦਰਜ ਕਰਕੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਫਰਦਰ ਜਿਹੜੀ ਹੈਗੀ ਇੰਟਰੋਗੇਸ਼ਨ ਇਹਨਾਂ ਦੀ ਕੀਤੀ ਜਾ ਰਹੀ ਕਿ ਹੋਰ ਜਿਹੜੀਆਂ ਕਈ ਵਾਰਦਾਤਾਂ ਜਿਹੜੇ ਕਿਹੜੇ ਕਿਹੜੇ ਦੇ ਵਿੱਚ ਇਹ ਸ਼ਾਮਲ ਸੀਗੇ, ਉਹਨਾਂ ਬਾਰੇ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਨਾਲ ਹੀ ਇਹਨਾਂ ਦੇ ਦੋ ਦੋਸ਼ੀ ਹਰਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ, ਉਹ ਜੇ ਫਰਾਰ ਹੈਗੇ ਨੇ, ਉਹਨਾਂ ਨੂੰ ਅਰੈਸਟ ਕਰਨ ਵਾਸਤੇ ਸਾਡੀਆਂ ਟੀਮਾਂ ਜਿਹੜੀਆਂ ਅਸੀਂ ਬਣਾ ਦਿੱਤੀਆਂ ਗਈਆਂ ਨੇ ਤੇ ਉਹਨਾਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰ ਲਵਾਂਗੇ।
ਤੇ ਸਰ, ਕਿਸ ਤਰ੍ਹਾਂ ਦੇ ਪਰਚੇ ਦਰਜ ਤੁਹਾਡੇ ਜਿਹੜੇ ਪਰਚੇ ਦਰਜ?
ਜਿਹੜਾ ਅਹ, ਮਨੀਸ਼ ਕੁਮਾਰ ਤੇ ਓਮਕਾਰ ਹੈਗੇ ਆ, ਇਹਨਾਂ ਤੇ ਲੁੱਟਾਂ ਖੋਹਾਂ ਤੇ ਤੇ ਨਾਲ ਲੜਾਈ ਝਗੜੇ ਦੇ ਅਹ, ਮੁਕੱਦਮੇ ਦਰਜ ਨੇ। ਓਮਕਾਰ ਦੇ ਉੱਪਰ ਪੰਜ ਮੁਕੱਦਮੇ ਦਰਜ ਨੇ, ਮਨੀਸ਼ ਦੇ ਉੱਪਰ ਸੱਤ ਮੁਕੱਦਮੇ ਦਰਜ ਨੇ ਤੇ ਜਿਹੜਾ ਅਹ, ਤੀਸਰਾ ਦੋਸ਼ੀ ਹੈ ਹਰਕਮਲ ਹਰਕਮਲ, ਇਸ ਦੇ ਉੱਪਰ ਉੱਨੀ ਮੁਕੱਦਮੇ ਦਰਜ ਨੇ। ਇਹ ਵੱਖ-ਵੱਖ ਧਾਰਾਵਾਂ ਦੇ ਤਹਿਤ ਦਰਜ ਨੇ। ਇੱਕ ਦੇ ਉੱਪਰ ਆਰਮਜ਼ ਐਕਟ ਦੇ ਮੁਕੱਦਮੇ ਦਰਜ ਨੇ, ਲੁੱਟਾਂ ਖੋਹਾਂ ਦੇ ਦਰਜ ਨੇ, ਤਿੰਨ ਸੌ ਸੱਤ ਦੇ ਮੁਕੱਦਮੇ ਦਰਜ ਨੇ ਤੇ ਜਿਹੜਾ ਦੋਸ਼ੀ ਆਪਣਾ ਮਨੀਸ਼ ਕੁਮਾਰ ਹੈ ਇਹਦੇ ਉੱਪਰ ਤਿੰਨ ਸੌ ਚਾਰ ਦਾ ਮੁਕੱਦਮਾ ਵੀ ਦਰਜ ਹੈ।
ਤੇ ਸਰ, ਇਹ ਤਿੰਨੋਂ ਜ਼ਮਾਨਤ ਤੇ ਬਾਹਰ ਆਏ ਹੋਏ ਆ ਜੀ?
ਇਹ ਤਿੰਨੇ ਅਹ, ਇਸ ਟਾਈਮ ਐਟ ਪ੍ਰੈਜ਼ੈਂਟ ਬੇਲ ਦੇ ਉੱਪਰ ਬਾਹਰ ਸੀਗੇ ਤੇ ਇੱਕ ਵਾਰਦਾਤ ਕਰਨ ਦੀ ਤਿਆਰੀ ਕਰ ਰਹੇ ਸੀਗੇ। ਅਹ, ਜਿਹੜਾ ਮਾਨਸਾ ਵਾਲਾ ਅੰਡਰ ਬਾਦਲ ਰੋਡ ਵਾਲਾ ਅੰਡਰ ਬ੍ਰਿਜ ਆ ਉੱਥੇ ਬੈਠੇ ਸੀਗੇ। ਐਸਐਚਓ ਕਨਾਲ ਕਲੋਨੀ ਨੂੰ ਇਹਨਾਂ ਦੀ ਇਨਫੋਰਮੇਸ਼ਨ ਮਿਲੀ ਸੀਗੀ, ਇਹਨਾਂ ਨੇ ਮੌਕੇ ਪਰ ਜਾ ਕੇ ਜਿਹੜਾ ਇਹਨਾਂ ਨੂੰ ਕਾਬੂ ਕੀਤਾ। ਤੋ ਇਹਨਾਂ ਦੇ ਪੋਜੈਸ਼ਨ ਦੇ ਵਿੱਚ ਜਿੱਦਾਂ ਮੈਂ ਦੱਸਿਆ ਇੱਕ ਦੇਸੀ ਕੱਟਾ ਵੀ ਜਿਹੜਾ ਹੈਗਾ ਬਰਾਮਦ ਕੀਤਾ ਗਿਆ। ਸੋ ਆਰਮਜ਼ ਐਕਟ ਦੇ ਤਹਿਤ ਰਿਲੇਵੈਂਟ ਮੁਕੱਦਮਾ ਦਰਜ ਕੀਤਾ ਗਿਆ।
ਕਿਸ ਤਰ੍ਹਾਂ ਦੀ ਵਾਰਦਾਤ ਨੂੰ ਇਹਨਾਂ
ਇਹਨਾਂ ਨੇ ਜਿਹੜਾ ਹੈਗਾ ਅਹ ਜਿਵੇਂ ਰਾਹਗੀਰ ਜਾਂਦੇ ਸੜਕ ਦੇ ਉੱਪਰ, ਉਹਨਾਂ ਨੂੰ ਲੁੱਟ ਲੁੱਟਾਂ ਖੋਹਾਂ ਕਰਦੇ ਸੀਗੇ। ਪੈਟਰੋਲ ਪੰਪਾਂ ਤੇ ਵੀ ਜਿਹੜੇ ਹੈਗੇ ਨੇ, ਇਹਨਾਂ ਨੇ ਵਾਰਦਾਤਾਂ ਜੀ ਹੈਗੀਆਂ ਕੀਤੀਆਂ ਨੇ, ਘਰ ਦੇ ਵਿੱਚ ਵੀ ਜਾ ਕੇ ਚੋਰੀ ਕੀਤੀ ਹੈ ਤੇ ਨਾਲ ਹੀ ਇਹਨਾਂ ਨੇ ਇੱਕ ਗੈਂਗ ਵੀ ਬਣਾਇਆ ਹੋਇਆ ਸੀ ਵੀ ਲੜਾਈ ਝਗੜੇ ਕਰਨ ਦੇ ਵੀ ਆਦੀ ਸੀਗੇ।
ਅੰਜਾਮ ਕਿਸ ਤਰ੍ਹਾਂ ਦੇਣੇ ਸੀ? ਜੇ ਆਪਾਂ ਗੱਲ ਕਰੀਏ ਵੀ ਇਹਨਾਂ ਵੱਲੋਂ ਵੀ ਜੇ ਆਪਾਂ ਅੰਜਾਮ ਦੇਣੇ ਕਿਸੇ ਵਾਰਦਾਤ ਦਾ, ਕਿਸ ਤਰ੍ਹਾਂ?
ਇਹ ਜਿੱਦਾਂ ਮੁੱਢਲੀ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਇੱਕ ਜਿਹੜੇ ਰਿੰਗ ਰੋਡ ਦੇ ਉੱਪਰ ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਤਿਆਰੀ ਕਰ ਰਹੇ ਸੀ।
ਮਿਸਟਰ ਗੈਂਗ ਕਿੰਨੇ ਬੰਦੇ ਸੀ?
ਇਹ ਟੋਟਲ ਪੰਜ ਬੰਦੇ ਸੀਗੇ। ਇਹਦੇ ਵਿੱਚੋਂ ਅਸੀਂ ਤਿੰਨ ਬੰਦੇ ਜਿਹੜੇ ਦੋਸ਼ ਜਿਹੜੇ ਗ੍ਰਿਫਤਾਰ ਕਰ ਲਏ ਨੇ, ਦੋ ਦੋਸ਼ੀ ਅਜੇ ਫਰਾਰ ਹੈਗੇ ਨੇ, ਉਹਨਾਂ ਨੂੰ ਅਰੈਸਟ ਕਰਨ ਵਾਸਤੇ ਸਾਡੀ ਟੀਮ ਜਿਹੜੀ ਹੈਗੀ ਹੈ।